ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਜੀ ਅੱਜ ਦੇ ਨਰਮਾ ਮੰਡੀ ਦੇ ਭਾਅ ਲੈ ਕੇ। ਸੋ ਅੱਜ ਯਾਨੀ ਕਿ 20 ਜਨਵਰੀ 2024 ਨੂੰ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਕਿੰਨੂ ਦੇ, ਮਾਫ ਕਰਨਾ, ਨਰਮੇ ਦੇ ਕੀ ਭਾਅ ਰਹੇ ਨੇ, ਇਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਰਾਜਸਥਾਨ ਦੀਆਂ ਕੁਝ ਮੰਡੀਆਂ ਦੀ ਗੱਲ ਕਰਦੇ ਹਾਂ ਤੇ ਫਿਰ ਪੰਜਾਬ ਦੀਆਂ ਮੰਡੀਆਂ ਦੇ ਨਾਲ ਨਾਲ ਹਰਿਆਣੇ ਦੀਆਂ ਮੰਡੀਆਂ ਦੀ ਵੀ ਜਿਹੜੀ ਗੱਲ ਆ ਉਹ ਕਰਾਂਗੇ ਜੀ। ਸੋ ਸਭ ਤੋਂ ਪਹਿਲਾਂ ਹਨੂਮਾਨਗੜ੍ਹ ਦੇ ਸੂਰਤਗੜ੍ਹ ਦੀ ਗੱਲ ਕਰਦੇ ਹਾਂ, ਜਿੱਥੇ ਅੱਜ ਨਰਮੇ ਦਾ ਭਾਅ 6980 ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਸੰਗਰੀਆ ਮੰਡੀ ਦੇ ਵਿੱਚ ਨਰਮੇ ਦਾ ਭਾਅ 6649 ਰੁਪਏ ਪ੍ਰਤੀ ਕੁਆਂਟਲ ਤੇ ਰਾਵਤਸਰ ਦੇ ਵਿੱਚ ਅੱਜ ਨਰਮਾ ਜਿਹੜਾ ਵਿਕਿਆ ਜੀ ਉਹ 6850 ਰੁਪਏ ਪ੍ਰਤੀ ਕੁਆਂਟਲ ਵਿਕਿਆ। ਇਸੇ ਤਰ੍ਹਾਂ ਹੀ ਗੋਲੂਵਾਲਾ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ 6700 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਵਿਜੇ ਨਗਰ ਦੇ ਵਿੱਚ ਨਰਮੇ ਦਾ ਭਾਅ 6830 ਰੁਪਏ ਪ੍ਰਤੀ ਕੁਆਂਟਲ ਸੀ ਜਿਹੜਾ ਅੱਜ ਰਿਹਾ ਜੀ। ਅਨੂਪਗੜ੍ਹ ਦੀ ਗੱਲ ਕਰੀਏ, ਗੰਗਾਨਗਰ ਦੇ ਅਨੂਪਗੜ੍ਹ ਵਿੱਚ ਨਰਮੇ ਦਾ ਭਾਅ ਬਹੁਤ ਘੱਟ ਯਾਨੀ ਕਿ 6511 ਰੁਪਏ ਪ੍ਰਤੀ ਕੁਆਂਟਲ ਹੀ ਰਿਹਾ। ਤੇ ਬਠਿੰਡਾ ਦੇ ਸੰਗਤ ਦੀ ਗੱਲ ਕਰੀਏ, ਬਠਿੰਡਾ ਦੀ ਸੰਗਤ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ 7200 ਰੁਪਏ ਪ੍ਰਤੀ ਕੁਆਂਟਲ ਰਿਹਾ। ਮਲੋਟ ਮੰਡੀ ਦੇ ਵਿੱਚ ਨਰਮਾ 6895 ਰੁਪਏ ਪ੍ਰਤੀ ਕੁਆਂਟਲ ਜਿਹੜਾ ਵਿਕਿਆ ਅੱਜ। ਇਸੇ ਤਰ੍ਹਾਂ ਹੀ ਅਬੋਹਰ ਮੰਡੀ ਦੇ ਵਿੱਚ ਨਰਮੇ ਦਾ ਭਾਅ 6845 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਕਪਾਹ ਜਿਹੜੀ ਵਿਕੀ ਹੈ ਇੱਥੇ ਉਹ 6700 ਰੁਪਏ ਪ੍ਰਤੀ ਕੁਆਂਟਲ ਵਿਕੀ ਹੈ। ਤੇ ਜੇਕਰ ਗੱਲ ਕਰੀਏ ਹੋਰਨਾਂ ਮੰਡੀਆਂ ਦੀ ਤਾਂ ਫਤਿਹਾਬਾਦ ਮੰਡੀ ਦੇ ਵਿੱਚ ਨਰਮਾ 6750 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਕਪਾਹ 6950 ਰੁਪਏ ਪ੍ਰਤੀ ਕੁਆਂਟਲ ਵਿਕੀ। ਐਲਨਾਬਾਦ ਮੰਡੀ ਦੇ ਵਿੱਚ ਨਰਮਾ 6845 ਰੁਪਏ ਤੇ ਕਪਾਹ 6800 ਰੁਪਏ ਪ੍ਰਤੀ ਕੁਆਂਟਲ ਜਿਹੜੀ ਵਿਕੀ ਹੈ। ਸਰਸਾ ਮੰਡੀ ਦੇ ਵਿੱਚ ਜਿਹੜਾ ਨਰਮੇ ਦਾ ਭਾਅ ਰਿਹਾ ਅੱਜ ਉਹ 6980 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਕਪਾਹ 7100 ਰੁਪਏ ਪ੍ਰਤੀ ਕੁਆਂਟਲ ਵਿਕੀ ਹੈ। ਆਦਮਪੁਰ ਮੰਡੀ ਦੇ ਵਿੱਚ ਨਰਮਾ ਜਿਹੜਾ 6700 ਰੁਪਏ ਪ੍ਰਤੀ ਕੁਆਂਟਲ ਵਿਕਿਆ ਅੱਜ। ਤੇ ਬਰਵਾਲਾ ਮੰਡੀ ਦੀ ਗੱਲ ਕਰੀਏ ਤਾਂ ਬਰਵਾਲਾ ਮੰਡੀ ਦੇ ਵਿੱਚ ਨਰਮੇ ਦਾ ਭਾਅ 6761 ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ। ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ ਹੋਰਨਾਂ ਮੰਡੀਆਂ ਦੀ ਤਾਂ ਅਦੀਲਾਬਾਦ ਮੰਡੀ ਦੇ ਵਿੱਚ ਨਰਮੇ ਦਾ ਭਾਅ 6800 ਰੁਪਏ ਪ੍ਰਤੀ ਕੁਆਂਟਲ ਜਿਹੜਾ ਅੱਜ ਉਹ ਰਿਹਾ ਜੀ। ਇਸੇ ਤਰ੍ਹਾਂ ਹੀ ਨਾਗਪੁਰ ਦੇ ਉਮਰੇਦ ਵਿੱਚ ਨਰਮੇ ਦਾ ਭਾਅ ਜਿਹੜਾ ਰਿਹਾ ਉਹ 6870 ਰੁਪਏ ਪ੍ਰਤੀ ਕੁਆਂਟਲ ਤੇ ਪੂਨੇ ਦੇ ਬਾਰਾਮਤੀ ਵਿੱਚ ਨਰਮਾ 6300 ਰੁਪਏ ਪ੍ਰਤੀ ਕੁਆਂਟਲ ਹੀ ਵਿਕਿਆ। ਇਸੇ ਤਰ੍ਹਾਂ ਹੀ ਨਾਗਪੁਰ ਦੇ ਹਿੰਗਨਾ ਵਿੱਚ ਨਰਮੇ ਦਾ ਭਾਅ 6900 ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ। ਹਿਸਾਰ ਵਿੱਚ ਨਰਮੇ ਦਾ ਭਾਅ 6400 ਰੁਪਏ ਪ੍ਰਤੀ ਕੁਆਂਟਲ ਤੇ ਹਿਸਾਰ ਦੇ ਜੀਂਦ ਦੇ ਜੁਲਾਨਾ ਵਿੱਚ ਨਰਮੇ ਦਾ ਭਾਅ 6580 ਰੁਪਏ ਪ੍ਰਤੀ ਕੁਆਂਟਲ ਜਿਹੜਾ ਅੱਜ ਰਿਹਾ ਜੀ। ਇਸੇ ਤਰ੍ਹਾਂ ਹੀ ਭਵਾਨੀ ਦੀ ਸਵਾਨੀ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਨਰਮਾ 6500 ਰੁਪਏ ਪ੍ਰਤੀ ਕੁਆਂਟਲ ਵਿਕਿਆ ਤੇ ਜੀਂਦ ਦੇ ਉਚਾਣਾ ਵਿੱਚ ਨਰਮੇ ਦਾ ਭਾਅ 6551 ਰੁਪਏ ਪ੍ਰਤੀ ਕੁਆਂਟਲ ਜਿਹੜਾ ਅੱਜ ਰਿਹਾ। ਅਕੋਲਾ ਮੰਡੀ ਦੀ ਗੱਲ ਕਰ ਲੈਂਦੇ ਹਾਂ ਜਾਂਦੇ ਜਾਂਦੇ, ਇੱਥੇ ਨਰਮੇ ਦਾ ਭਾਅ 7130 ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ ਜੀ।